ਲਾਅ ਐਂਡ ਆਰਡਰ ਦੀ ਸਥਿਤੀ ਇਸ ਵਕਤ ਕਿਸ ਤਰ੍ਹਾਂ ਦੀ ਹੈ ਇੱਥੇ?
ਬਿਲਕੁਲ ਪੀਸਫੁਲ ਹੈ ਜੀ ਲਾਅ ਐਂਡ ਆਰਡਰ ਦੀ ਸਥਿਤੀ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਹੈਗੀ ਤੇ ਅਸੀਂ ਕੋਸ਼ਿਸ਼ ਦੇ ਵਿੱਚ ਆ ਵੀ ਕੱਲ੍ਹ ਨੂੰ ਅਸੀਂ ਇਹਨਾਂ ਦਾ ਆਪਸ ਵਿੱਚ ਸਮਝੌਤਾ ਕਰਵਾ ਕੇ ਤੇ ਇਸ ਧਰਨੇ ਨੂੰ ਚੱਕ ਮਤਲਬ ਕਿ ਨੇਪਰੇ ਚਾੜ੍ਹ ਦਾਂਗੇ।
ਹਾਂ, ਠੀਕ ਹੈ ਜੀ।
ਹਾਂਜੀ,
ਉਹ ਠੀਕ ਸਕਦੇ ਜਾ ਰਿਹਾ ਜੀ। ਕੀ ਕਹੋਗੇ, ਕਿਸ ਤਰ੍ਹਾਂ ਦਾ ਮਤਲਬ ਜੇਕਰ ਕੋਈ ਮਤਲਬ ਜੇ ਆਪਾਂ ਗੱਲ ਕਰੀਏ ਕੋਈ ਹੰਗਾਮਾ ਹੁੰਦਾ ਹੈਗਾ, ਅੰਦਰਲੇ ਪਾਸੇ ਵੀ ਜੇ ਗੱਲ ਕਰੀਏ ਡੇਢ ਤੋਂ ਦੋ ਸੌ ਮੁਲਾਜ਼ਮ ਅੰਦਰ ਕੰਮ ਕਰ ਰਿਹਾ ਹੈਗਾ, ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਵੀ ਸਾਡੇ ਜਿਹੜੇ ਕੰਮ ਨੂੰ ਠੇਸ ਪਹੁੰਚਾਈ ਜਾ ਰਹੀ ਹੈ, ਤੇ ਬਾਹਰਲੇ ਪਾਸੇ ਵਾਲੇ ਕਹਿੰਦੇ ਵੀ ਸਾਡਾ ਜਿਹੜਾ ਮਤਲਬ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ। ਕੀ ਕਹੋਗੇ ਇਹਦੇ ਬਾਰੇ ਸਰ? ਕਿਸ ਤਰ੍ਹਾਂ ਦੇ ਪ੍ਰਬੰਧ ਮਤਲਬ ਪ੍ਰਸ਼ਾਸਨ ਦੁਆਰਾ ਕੀਤੇ ਜਾ ਰਹੇ?
ਇਹ ਪਿਛਲੇ ਪਿਛਲੇ ਤਿੰਨ ਦਿਨ ਤੋਂ ਲਗਾਤਾਰ ਧਰਨਾ ਜਾਰੀ, ਜਿਹੜੇ ਰੌਕ ਐਂਡ ਸਟਾਰਮ ਸਾਡੀ ਇਹ ਸ਼ਰਾਬ ਦੀ ਡਿਸਟਿਲਰੀ ਹੈ, ਇੱਥੇ ਪੈਂਹਠ ਕੁ ਵਰਕਰ ਜਿਹੜੇ ਹੈਗੇ ਨੇ, ਮਤਲਬ ਕਿ ਪੱਕੇ ਤੌਰ ਤੇ ਵਰਕਰ ਨੇ, ਉਹਨਾਂ ਦੀਆਂ ਮੰਗਾਂ ਨੇ ਵੀ ਜਿਹੜੀ ਇੱਕ ਝਾਰਖੰਡ ਇਹਨਾਂ ਨੂੰ ਭੇਜਣ ਦੀ ਇੱਕ ਤਜਵੀਜ਼ ਹੈ ਵੀ ਉੱਥੇ ਮਾਲਕਾਂ ਦੀ ਇੱਕ ਨਵੀਂ ਫੈਕਟਰੀ ਲੱਗ ਰਹੀ ਹੈ, ਵੀ ਉਹ ਫੈਕਟਰੀ ਜਿਹੜੀ ਉਹ ਮੰਗ ਹੈ ਉਹਨੂੰ ਰੱਦ ਕੀਤਾ ਜਾਵੇ ਤੇ ਕੁਛ ਜਿਹੜੇ ਛੇ ਇਹਨਾਂ ਦੇ ਪੁਰਾਣੇ ਕਰਮਚਾਰੀ ਨੇ ਉਹ ਸਕਿਲਡ, ਸੈਮੀ ਸਕਿਲਡ ਤੋਂ ਸਕਿਲਡ ਕੀਤੇ ਜਾਣ। ਉਹਨਾਂ ਮੰਗਾਂ ਪ੍ਰਤੀ ਇਹਨਾਂ ਦਾ ਪਿਛਲੇ ਤਿੰਨ ਦਿਨਾਂ ਤੋਂ ਲਗਾਤਾਰ ਧਰਨਾ ਜਾਰੀ ਹੈ ਤੇ ਅਸੀਂ ਸਾਡੇ ਵੱਲੋਂ ਕੋਈ ਇਹੋ ਜਿਹੇ ਹਾਲਾਤ ਪੈਦਾ ਨਾ ਹੋਣ, ਕੋਈ ਟਕਰਾਅ ਦੀ ਸਥਿਤੀ ਨਾ ਪੈਦਾ ਹੋਵੇ। ਜਿਵੇਂ ਤੁਸੀਂ ਦੱਸਿਆ ਵੀ ਜਿਹੜੇ ਅੰਦਰਲੇ ਵਰਕਰ ਨੇ ਉਹ ਇਹਨਾਂ ਤੋਂ ਪਰੇਸ਼ਾਨ ਨੇ ਵੀ ਇਹ ਸਾਡਾ ਰੁਜ਼ਗਾਰ ਖਰਾਬ ਕਰ ਰਹੇ ਨੇ, ਕਿਉਂਕਿ ਉਹਨਾਂ ਦਾ ਖਦਸ਼ਾ ਹੈ ਵੀ ਕਿਤੇ ਇਸ ਧਰਨੇ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਫੈਕਟਰੀ ਬੰਦ ਨਾ ਹੋ ਜਾਵੇ।
ਹਾਂਜੀ,
ਤੇ ਉਹ ਇਸ ਲਈ ਸਾਡੇ ਕੋਲ ਪੁਖਤਾ ਪ੍ਰਬੰਧ ਨੇ, ਸਾਡੇ ਕੋਲ ਏ ਆਰ ਪੀ ਦੀਆਂ ਟੀਮਾਂ, ਲੇਡੀਜ਼ ਮੁਲਾਜ਼ਮ, ਕਿਸੇ ਵੀ ਸਥਿਤੀ ਨਾਲ ਨਿਪਟਣ ਲਈ ਅਸੀਂ ਪੁਖਤਾ ਪ੍ਰਬੰਧ ਕੀਤੇ ਹੋਏ ਨੇ ਤੇ ਕੋਈ ਵੀ ਇਹੋ ਜਿਹਾ ਮਾਹੌਲ ਨਹੀਂ ਬਣਨ ਦੇਵਾਂਗੇ।
ਸਰ, ਕਿਸਾਨਾਂ ਵੱਲੋਂ ਆਪ ਜੀ ਦਾ ਨਾਂ ਲੈ ਕੇ ਕਿਹਾ ਜਾ ਰਿਹਾ ਵੀ ਸਾਨੂੰ ਇਹ ਰੋਕਦੇ ਨੇ ਜੀ ਵੀ ਅਸੀਂ ਟੈਂਟ ਵਗੈਰਾ ਲਾਉਂਦੇ ਜਦੋਂ ਜਾਂ ਸਪੀਕਰ ਵਗੈਰਾ ਜੀ।
ਅਸਲ 'ਚ ਇਹਦੇ ਵਿੱਚ ਇਹ ਆ ਵੀ ਸਾਹਮਣੇ ਫੈਕਟਰੀ ਦੇ ਨਾਲ ਹੀ ਇੱਕ ਸੈਲਰ ਹੈ ਤੇ ਸੀਜ਼ਨ ਸ਼ੁਰੂ ਹੋ ਗਿਆ, ਤੁਹਾਨੂੰ ਪਤਾ ਹੀ ਹੈ ਜੀਰੀ ਦੀ ਕਟਾਈ ਹੋ ਰਹੀ ਹੈ, ਮੰਡੀਆਂ 'ਚ ਜੀਰੀ ਆ ਰਹੀ ਹੈ ਤੇ ਸੈਲਰ ਦੇ ਵਿੱਚ ਵੀ ਜੀਰੀ ਪਹੁੰਚਣੀ ਸ਼ੁਰੂ ਹੋਈ ਹੋਈ ਹੈ। ਉਸ ਵਜ੍ਹਾ ਕਰਕੇ ਉਹਨਾਂ ਨੂੰ ਸਮਝਾਇਆ ਗਿਆ ਸੀ ਵੀ ਰਸਤਾ ਬਲੌਕ ਨਾ ਕੀਤਾ ਜਾਵੇ, ਵੀ ਅੱਗੇ ਜਿਹੜੀ ਹੋਰ ਇੰਡਸਟਰੀ ਹੈ ਉਹਨੂੰ ਕੋਈ ਪ੍ਰੋਬਲਮ ਨਾ ਆਵੇ। ਫੈਕਟਰੀ ਦਾ ਤਾਂ ਉਹਨਾਂ ਦਾ ਇਸ਼ੂ ਚੱਲ ਹੀ ਰਿਹਾ, ਪਰ ਇਹਦੇ ਨਾਲ ਨਾਲ ਜਿਹੜੇ ਅੱਗੇ ਸੈਲਰ ਮਾਲਕ ਨੇ ਉਹ ਵੀ ਪਰੇਸ਼ਾਨ ਨੇ, ਇਸ ਲਈ ਉਹਨਾਂ ਨੂੰ ਇਸ ਗੱਲ ਬਾਰੇ ਜਾਗਰੂਕ ਕੀਤਾ ਗਿਆ ਸੀ।
ਸਰ, ਲਾਅ ਐਂਡ ਆਰਡਰ ਦੀ ਸਥਿਤੀ ਇਸ ਵਕਤ ਕਿਸ ਤਰ੍ਹਾਂ ਦੀ ਹੈ ਇੱਥੇ?
ਬਿਲਕੁਲ ਪੀਸਫੁਲ ਹੈ ਜੀ ਲਾਅ ਐਂਡ ਆਰਡਰ ਦੀ ਸਥਿਤੀ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਹੈਗੀ ਤੇ ਅਸੀਂ ਕੋਸ਼ਿਸ਼ ਦੇ ਵਿੱਚ ਆ ਵੀ ਕੱਲ੍ਹ ਨੂੰ ਅਸੀਂ ਇਹਨਾਂ ਦਾ ਆਪਸ ਵਿੱਚ ਸਮਝੌਤਾ ਕਰਵਾ ਕੇ ਤੇ ਇਸ ਧਰਨੇ ਨੂੰ ਚੱਕ ਮਤਲਬ ਕਿ ਨੇਪਰੇ ਚਾੜ੍ਹ ਦਾਂਗੇ।
ਹਾਂ, ਠੀਕ ਹੈ ਜੀ।
ਹਾਂਜੀ,
ਕੀਤੀ ਗਈ ਹੈ। ਜੇਕਰ ਕੋਈ ਕਿਸਾਨ ਅੱਗ ਲਾਉਂਦਾ ਤਾਂ ਉਹਦੇ ਵਾਸਤੇ ਮਤਲਬ ਕਿਸ ਤਰ੍ਹਾਂ ਦੇ ਮਤਲਬ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ?
ਇਹ ਤੁਸੀਂ ਦੇਖ ਹੀ ਰਹੇ ਹੋ ਵੀ ਜਿਹੜੀ ਪਰਾਲੀ ਦਾ ਮੁੱਦਾ ਹੈ ਇਹ ਸਾਡੇ ਦੇਸ਼ ਭਰ ਵਿੱਚ, ਖਾਸ ਕਰਕੇ ਪੰਜਾਬ ਦੇ ਵਿੱਚ ਬਹੁਤ ਵੱਡਾ ਮੁੱਦਾ ਹੈ, ਕਿਉਂਕਿ ਪਰਾਲੀ ਨੂੰ ਅੱਗ ਲਾਉਣ ਨਾਲ ਜਿਹੜੀ ਸਟਬਲ ਹੈ, ਜਿਹੜੀ ਉਹਦੀ ਰਹਿੰਦ ਖੂੰਹਦ ਹੈ, ਜਦੋਂ ਅਸੀਂ ਉਹਨੂੰ ਜਲਾਉਂਦੇ ਨੇ ਕਿਸਾਨ ਤਾਂ ਇੱਕ ਬਹੁਤ ਵੱਡਾ ਧੂਏ ਦਾ ਗੁਬਾਰ ਬਣ ਜਾਂਦਾ ਹੈ। ਇਹਦੇ ਤੇ ਸਾਡੇ ਮਾਣਯੋਗ ਜਿਹੜੇ ਸੁਪਰੀਮ ਕੋਰਟ ਨੇ ਉਹਨਾਂ ਨੇ ਵੀ ਹਦਾਇਤਾਂ ਕੀਤੀਆਂ ਨੇ, ਕਾਫੀ ਸਖਤੀ ਹੈ ਤੇ ਅਸੀਂ ਪਿੰਡ-ਪਿੰਡ ਜਾ ਕੇ ਜਿੰਨੀਆਂ ਵੀ ਸਾਡੀਆਂ ਕਿਸਾਨ ਜਥੇਬੰਦੀਆਂ ਨੇ, ਲੋਕ ਨੇ, ਉਹਨਾਂ ਨੂੰ ਜਾਗਰੂਕ ਵੀ ਕਰ ਰਹੇ ਹਾਂ ਕਿ ਆਪਾਂ ਹੁਣ ਆਪਣੇ ਮਾਹੌਲ ਨੂੰ ਚੇਂਜ ਕਰੀਏ, ਪਰਾਲੀ ਨੂੰ ਅੱਗ ਨਾ ਲਾਈਏ, ਕੋਈ ਪ੍ਰਦੂਸ਼ਣ ਨਾ ਹੋਵੇ। ਇਸ ਲਈ ਸਰਕਾਰ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਹੋਏ ਨੇ। ਤੁਹਾਨੂੰ ਪਤਾ ਹੀ ਹੈ ਆਪਣੇ ਏਰੀਏ ਵਿੱਚ ਕਾਫੀ ਨਵੀਆਂ ਫੈਕਟਰੀਆਂ ਲੱਗੀਆਂ ਨੇ ਜਿਹੜੀਆਂ ਇਹ ਰਹਿੰਦ ਖੂੰਹਦ ਨੂੰ ਖਰੀਦਦੀਆਂ ਨੇ ਤੇ ਉਹਨਾਂ ਤੋਂ ਅੱਗੇ ਸੀ ਐਨ ਜੀ ਗੈਸ ਬਣਾ ਰਹੀਆਂ ਨੇ।
ਤੇ ਪਿੰਡਾਂ ਦੇ ਵਿੱਚ ਜਿੱਦਾਂ ਆਪਾਂ ਛਾਜਲੀ ਦੀ ਗੱਲ ਕਰ ਲਈਏ, ਛਾਜਲੀ ਵਿੱਚ ਛੇ ਬੇਲਰ ਨੇ, ਪੂਰਾ ਇੰਤਜ਼ਾਮ ਹੈ ਬਈ ਵੱਧ ਤੋਂ ਵੱਧ ਗੱਠਾਂ ਬਣਾ ਕੇ ਉਹਨਾਂ ਕੰਪਨੀਆਂ ਦੇ ਵਿੱਚ ਉਹਨਾਂ ਨੂੰ ਪਹੁੰਚਦਾ ਕੀਤਾ ਜਾਵੇ। ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਕਿਸਾਨਾਂ ਨੂੰ ਬੇਨਤੀ ਕਰਦਾ ਵੀ ਪਿਛਲੇ ਸਾਲ ਵੀ ਸਾਡਾ ਛਾਜਲੀ ਹੌਟਸਪੌਟ ਏਰੀਆ ਰਿਹਾ ਜਿੱਥੇ ਕਾਫੀ ਅੱਗਾਂ ਲੱਗੀਆਂ ਸੀ, ਪਰ ਇਸ ਵਾਰ ਅਸੀਂ ਉਹਨਾਂ ਅੱਗਾਂ ਨੂੰ ਨਹੀਂ ਲੱਗਣ ਦੇਣਾ, ਕਿਉਂਕਿ ਸਰਕਾਰ ਵੱਲੋਂ ਸਖਤੀ ਵੀ ਹੈ, ਐਫ I R we lodge ਹੋਊਗੀ, ਫਿਰ ਜੁਰਮਾਨੇ ਵੀ ਨੇ। ਜੇ ਇੱਕ ਏਕੜ ਵਿੱਚ ਬੰਦਾ ਕਿਸਾਨ ਕੋਈ ਅੱਗ ਲਾਉਂਦਾ ਤਾਂ ਪੰਜ ਹਜ਼ਾਰ ਰੁਪਇਆ ਫਾਈਨ ਆ। ਮੇਰੀ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਵੀ ਇਹੋ ਜਿਹੀ ਕਿਤੇ ਵੀ ਕਿਸੇ ਵੀ ਖੇਤ ਵਿੱਚ ਸਟਬਲ ਨੂੰ ਅੱਗ ਨਾ ਲਾਈ ਜਾਵੇ ਤਾਂ ਜੋ ਵਾਤਾਵਰਨ ਖਰਾਬ ਹੋਵੇ, ਤੇ ਅਸੀਂ ਸਾਰੇ ਰਲ ਕੇ ਇਸ ਮੁੱਦੇ ਦਾ ਹੱਲ ਕੱਢੀਏ।
ਤੇ ਗ੍ਰਿਫਤਾਰੀ ਵੀ ਹੋਣਗੀਆਂ ਸਰ?
ਗ੍ਰਿਫਤਾਰੀਆਂ ਤੇ ਇਹਦੇ ਵਿੱਚ ਸੁਪਰੀਮ ਕੋਰਟ ਵੱਲੋਂ ਸਖਤੀ ਹੈ, ਗ੍ਰਿਫਤਾਰੀਆਂ ਹੋਣਗੀਆਂ। ਹਾਲ ਦੀ ਘੜੀ ਇਹ ਬੇਲੇਬਲ ਅਫੈਂਸ ਹੈ, ਮੌਕੇ ਤੇ ਬੇਲ ਹੋ ਜਾਂਦੀ ਹੈ, ਪਰ ਸਾਨੂੰ ਸਰਕਾਰ ਵੱਲੋਂ ਵੀ ਸਖਤਾਈ ਹੈ। ਸਾਡੀ ਤਾਂ ਬੇਨਤੀ ਹੈ ਵੀ ਕਿਸਾਨ ਭਰਾ ਸਹਿਯੋਗ ਕਰਨ ਪ੍ਰਸ਼ਾਸਨ ਦਾ, ਇਹੋ ਜਿਹਾ ਕੋਈ ਵੀ ਸਟੈਪ ਨਾ ਚੱਕਣ ਜਿਹਦੇ ਨਾਲ ਵਾਤਾਵਰਨ ਖਰਾਬ ਹੋਵੇ।
ਕਾਰਨ ਕੀ ਹੈ, ਨਾ ਤਾਂ ਉਹਦੀ ਤਨਖਾਹ ਦੇ ਰਿਹਾ ਹੈ।
ਠੀਕ ਹੈ।
ਦੂਜੇ ਨੰਬਰ ਤੇ ਉਦੋਂ ਜਿਹੜਾ ਫੈਕਟਰੀ ਦਾ ਮਾਲਕ ਹੈ ਉਹਨੇ ਕਿਹਾ ਸੀ ਵੀ ਕੋਈ ਗੱਲ ਨਹੀਂ, ਲਾਈਨ ਪਾਤੀ, ਮੈਂ ਬੈਠਾ ਉਰੇ, ਮੈਂ ਜਾਉਂਦਾ, ਕੋਈ ਗੱਲ ਨਹੀਂ। ਤਾਂ ਇੱਕ ਡਰਾਬਾ ਦਿੱਤਾ ਮੁੰਡਿਆਂ ਨੂੰ ਵੀ ਅਸੀਂ ਝਾਰਖੰਡ ਨਹੀਂ ਭੇਜਦੇ ਇਹਨਾਂ ਨੂੰ।
ਤੇ ਉਹਨਾਂ- ਉਹਨੇ ਲਿਖਤੀ ਦਿੱਤਾ ਸੀ?
ਉਹ ਹਾਂ ਜੀ, ਲਿਖ ਕੇ ਦਿੱਤਾ ਸੀ। ਉਹ ਲਾਈਨ ਵੀ ਪਤਾ ਕਿਵੇਂ ਪਵਾਈ ਹੈ, ਜਾਂ ਸਾਰੇ ਆਗੂਆਂ ਦੇ ਸਾਈਨ ਹੋ ਗਏ ਗੈਲੋ, ਉਹ ਕਿਸੇ ਮੁੰਡੇ ਤੋਂ ਲਾਈਨ ਪਵਾਤੀ, ਉਹ ਤੇ ਬਹਿਸ ਵੀ ਹੋਈ। ਤੇ ਬਹਿਸ ਤੋਂ ਬਾਅਦ ਉਹ ਮਾਲਕ ਕਹਿੰਦਾ ਯਾਰ ਕੋਈ ਗੱਲ ਨਹੀਂ, ਤਾਂ ਇੱਕ ਡਰਾਬਾ ਪਾਇਆ ਮੁੰਡਿਆਂ ਨੂੰ, ਇਹ ਲਾਈਨ ਲੂਣ ਦਾ ਅਸੀਂ ਕਿਸੇ ਨੂੰ ਬਾਹਰੇ ਨਹੀਂ ਭੇਜਦੇ। ਹੁਣ ਉਹ ਦੂਜੀ ਗੇਲ ਧਰਨਾ ਲੱਗ ਗਿਆ ਉਹ ਗੱਲ ਤੇ, ਉਹ ਕਹਿੰਦਾ ਵੀ ਝਾਰਖੰਡ ਛੇ ਬੰਦੇ ਅਸੀਂ ਭੇਜਾਂਗੇ।
ਨਾ ਗੱਲ ਨਹੀਂ ਹੋਈ ਫਿਰ ਉਹ ਜਿਹੜਾ ਪਰਮੇ ਦਾ ਮਾਲਕ ਹੈ ਉਹਦੇ ਨਾਲ?
ਮਾਲਕ ਕਹਿੰਦਾ ਸਤਾਈ ਤਰੀਕ ਨੂੰ ਆਵਾਂਗੇ, ਸਤਾਈ ਨੂੰ ਇਹਨਾਂ ਦੇ ਸਾਰੀਆਂ ਮੰਗਾਂ ਮੰਨ ਲਾਂਗੇ ਉਰੇ ਆ ਕੇ।
ਫਿਰ ਖੜਿਆ ਨਹੀਂ ਗਿਆ ਸਾ ਦਿਨ ਤਾਂ ਮੈਨੂੰ ਲੱਗਦਾ ਅੱਠ ਨੌ ਕੇ ਰਹਿ ਗਏ।
ਅੱਠ ਨੌ ਕੁ ਦਿਨ ਰਹਿ ਗਏ। ਅਸੀਂ ਕਿਹਾ ਵੀ ਦੇਖੋ ਰੋ ਰੋਜ਼ ਤਾਂ ਇਹ ਕੰਮ ਹੁੰਦਾ ਨਹੀਂ, ਤਾਂ ਧਰਨਾ ਚੁਕਾਉਣ ਦਾ ਹੋ ਰਿਹਾ ਜੀ ਇਹਨਾਂ ਦਾ, ਕਾਹਨੂੰ ਮੰਗਾਂ ਮੁੰਗਾਂ ਮੰਨਦੇ ਇਹਨਾਂ ਦੀਆਂ।
ਵੀ ਸਤਾਈ ਤਰੀਕ ਤੇ ਜਿਹੜੀ ਉਹ ਝੂਠੀ ਸੀ?
ਉਹ ਝੂਠੀ ਹੈ ਜੀ, ਸਤਾਈ ਤਰੀਕ ਝੂਠੇ, ਬਿਲ ਸਾਰੇ ਝੂਠ ਨਿਕਲ ਗਏ ਪਹਿਲਾਂ ਵਾਲੇ ਸਾਰੇ। ਐਸਐਚਓ ਵਿੱਚ ਹੈ, ਆਹ ਡੀਐਸਪੀ ਮੈਡਮ ਵਿੱਚ ਹੈ, ਉਹਦੇ ਵਿੱਚ ਤਹਿਸੀਲਦਾਰ ਵਿੱਚ ਹੈ, ਸਾਡੇ ਜਥੇਬੰਦੀ ਦਾ ਆਗੂ ਵਿੱਚ ਨੇ, ਕਿਸੇ ਫੈਸਲੇ ਦੇ ਵੀ ਨਹੀਂ ਖੜਦੇ ਹੈਗੇ ਯਾਰ।
ਅੱਛਾ।
ਅਸੀਂ ਥਾਣੇ 'ਚ ਗਏ ਐਸਐਚਓ ਲਵੇ, ਇਹਨਾਂ ਨੂੰ ਮੁੰਡੇ ਨੂੰ ਕਹਿੰਦਾ ਛੋਟੇ ਭਾਈ ਤੁਹਾਡੇ ਨਾਲ ਆ, ਬਾਹਰ 'ਚ ਬੈਠੋ।
ਠੀਕ ਹੈ। ਹਾਂ।
ਆਹ ਕੱਲ੍ਹ ਦਾ ਦੇਖੋ ਕੀ ਕਰਨ ਲੱਗ ਰਿਹਾ, ਅੱਜ ਮਾਈਕ ਮਾਈਕ ਤੇ ਆ ਕੇ ਮਾਈਕ ਵੀ ਖੋਹਣ ਲੱਗ ਗਿਆ ਐਡਾ ਵੱ- ਹਾਂ ਝਪਟ ਹੋ ਗਈ ਸੀ ਐਸਐਚਓ ਸਾਹਿਬ ਨਾਲ।
ਚ- ਝਪਟ ਹੋ ਗਈ ਸੀ ਐਸਐਚਓ ਸਾਹਿਬ ਨਾਲ।
ਐਸਐਚਓ ਕਹਿੰਦਾ ਮੈਂ ਆਹ ਟੈਂਟ ਨਹੀਂ ਲੱਗਣ ਦਿੰਦਾ, ਦਰੀਆਂ ਨਹੀਂ ਵਿਛਣ ਦਿੰਦਾ। ਆਪਣੇ ਆਗੂ ਕਹਿੰਦੇ ਵੀ ਜਿਹੜਾ ਕੋਈ ਤੈਂ ਕਰਨਾ ਤੂੰ ਕਰ ਲੈ, ਅਸੀਂ ਤਾਂ ਜਿਹੜਾ ਕੋਈ ਕਰਾਂ ਕਰਾਂਗੇ।
ਕਿਉਂ ਜੀ ਬਾਈ ਜੀ, ਤੁਸੀਂ ਮੇਨ ਉਧਰ ਦੂਜੇ ਪਾਸੇ ਜ- ਨਾਲ ਜਿਹੜੇ ਨੌਜਵਾਨ ਨੇ ਉਹਨਾਂ ਦੇ ਮੁਖੀ ਮੇਨ ਹੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਸ ਅਸੀਂ ਤਾਂ ਇਹ ਕਹਿੰਦੇ ਹਾਂ ਜਿਹੜੀ ਝਾਰਖੰਡ ਦੀ ਲੈਣਾ ਅਸੀਂ ਕਹਿੰਦੇ ਵੀ ਉਹ ਰੱਦ ਕੀਤੀ ਜਾਵੇ। ਇਹ ਅੱਜ ਹੁਣ ਜਿਹੜੀ ਮੀਟਿੰਗ ਹੋਈ ਉਹ 'ਚ ਕਹਿੰਦੇ ਵੀ ਅਸੀਂ ਸਾਲ ਵਾਸਤੇ ਪੋਸਟਪੋਨ ਕਰ ਦਿੰਦੇ ਹਾਂ, ਉਹ 'ਤੇ ਸਾਡੀ ਕੋਈ ਸਹਿਮਤੀ ਨਹੀਂ ਬਣੀ ਹੈਗੀ। ਬਾਕੀ ਜਿਹੜੇ ਅਸੀਂ ਅੱਠ ਬੰਦੇ ਸੈਮੀ ਸਕਿਲਡ 'ਚ ਕਰਨੇ ਆ, ਉਹ ਇੱਕ ਅਗਸਤ ਤੋਂ ਕਰਨੇ ਤੇ ਬਾਕੀ ਅਸੀਂ ਕਹਿੰਦੇ ਵੀ ਸਾਡੇ ਅੱਠ ਬੰਦਿਆਂ ਨੂੰ ਲੈਟਰ ਦੇ ਦੇ ਤੇ ਸੈ ਆਪਣੀ ਇਹ ਲਾਈਨ ਤੇ ਰੱਦ ਕਰ ਦੇ, ਪਰ ਉਹ ਇਹ ਗੱਲ ਤੇ ਆ ਨਹੀਂ ਰਿਹਾ। ਇਹਦਾ ਇੱਕ ਧਰਨਾ ਚੁਕਾਉਣ ਦਾ ਮਕਸਦ ਆ ਉਹਦਾ ਵੀ ਇੱਕ ਸਾਲ ਵਾਸਤੇ ਪੋਸਟਪੋਨ ਕਰ ਦਿਓ, ਪਰ ਇਹ ਕਿਉਂਕਿ ਰੋਜ਼ ਰੋਜ਼ ਧਰਨੇ ਧਰਨੇ ਬਸ ਕਹਿੰਦਾ ਛੇ ਬੰਦਿਆਂ ਨੂੰ ਝਾਰਖੰਡ ਵਾਸਤੇ ਨੌ ਦਿਓ, ਫਿਰ ਤੁਹਾਡੇ ਮੈਂ ਅੱਠ ਬੰਦੇ ਸੈਮੀ ਸਕਿਲਡ ਕਰ ਦੂੰਗਾ।
ਝਾਰਖੰਡ ਵਾਲੀ ਕੀ ਗੱਲ ਹੈ? ਵੀ ਅੱਠ ਬੰਦਿਆਂ ਚੋਂ ਛੇ ਬੰਦਿਆਂ ਦੇ ਨਾਂ ਦੇ ਦਿਓ।
ਮੈਂ ਕਿਸੇ ਮਰਜ਼ੀ ਦੇ ਦਿਓ, ਅੱਠ ਚੋਂ ਨਹੀਂ ਵੀ ਕਿਸੇ ਮਰਜ਼ੀ ਛੇ ਬੰਦਿਆਂ ਨੂੰ ਨੌ ਦੇ ਦਿਓ।
ਹਾਂ, ਫਿਰ ਛੇ ਦੇ ਦੇ ਦਿਓ ਸਾਰਿਆਂ ਚੋਂ।
ਹਾਂ ਹਾਂਜੀ ਹਾਂਜੀ ਹਾਂਜੀ।
ਤੁਸੀਂ ਫਿਰ ਜ਼ਿਆਦਾ ਮੰਨਦੇ ਹੋ?
ਕਿਵੇਂ?
ਕਿੰਨੇ ਮੰਨ ਕੁੱਲ ਕਿੰਨੇ ਬੰਦੇ ਜਾਣੇ ਨੇ?
ਛੇ ਬੰਦੇ ਕਹਿੰਦੇ, ਛੇ ਅਸੀਂ ਜਾਣਾ ਹੀ ਨਹੀਂ ਚਾਹੁੰਦੇ।
ਨਹੀਂ, ਉੱਥੇ ਜਾਣੀ ਨਹੀਂ ਚਾਹੁੰਦੇ ਸੀ।
ਬਾਕੀ ਉਹ ਤਾਂ ਛੇ ਕਹਿੰਦਾ ਅਸੀਂ ਤਾਂ ਜਾਣਾ ਹੀ ਨਹੀਂ ਚਾਹੁੰਦੇ ਜੀ।
ਅੱਛਾ, ਅੰਦਰਲੇ ਤਾਂ ਕਹਿੰਦੇ ਅਸੀਂ ਜਾ ਜਾਣ ਨੂੰ ਤਿਆਰ ਹਾਂ।
ਫਿਰ ਉਹ ਅੰਦਰ ਭੇਜੇ ਤਾਂ ਹੈ ਨਹੀਂ ਜੀ ਇਹਨਾਂ ਨੇ।
ਫਿਰ ਉਹਨਾਂ ਨੂੰ ਭੇਜ ਦੇ, ਫਿਰ ਭੇਜ ਦੇ। ਅਸੀਂ ਤਾਂ ਸਾਨੂੰ
ਜੇਕਰ ਇੱਕ ਵਾਰ ਹੁਣ ਉਹ ਉਹਨਾਂ ਨੂੰ ਭੇਜਦਾ ਹੈ, ਉਸ ਤੋਂ ਬਾਅਦ ਤੁਸੀਂ ਦੁਬਾਰਾ ਜਾਣ ਨੂੰ ਤਿਆਰ ਹੋ ਅਗਲੀ ਵਾਰੀ?
ਨਾ, ਅਸੀਂ ਤਾਂ ਜਾ ਅਸੀਂ ਤਾਂ ਬਈ ਲੈਣ ਹੀ ਰੱਦ ਕਰਵਾਉਣਾ ਚਾਹੁੰਦੇ, ਅਸੀਂ ਜਾਣਾ ਹੀ ਨਹੀਂ।
ਅੱਛਾ, ਜਾਣਾ ਹੀ ਨਹੀਂ।
ਹਾਂਜੀ,
ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਵਿਸ਼ੇ ਤੇ?
ਵੈਸੇ ਤਾਂ ਇਹੀ ਹੈ ਜੀ, ਇਹ ਤਾਂ ਆਟਕਾ ਤਾਂ ਉਹੀ ਗੱਲ ਹੈ ਜੀ।
ਇਹਦਾ ਫੇਰ ਅੜ ਗਿਆ ਕੰਮ।
ਇਹ ਤਾਂ ਐਂ ਕਹਿੰਦਾ ਵੀ ਉਰੇ ਮੈਂ ਇੱਕ ਪੋਸਟਪੋਨ ਕਰਵਾਉਣਾ ਸਾਲ ਦੇ ਲਈ, ਵੀ ਜਦੋਂ ਇਹ ਕੋਈ ਨਵੀਂ ਮੰਗ ਰੱਖਿਆ ਕਰਨਗੇ ਤਾਂ ਮੈਂ ਮੂਹਰੇ ਪੇਜ 'ਤੇ ਬਸ ਇਹੀ ਡਾਰਾ ਕਰੂੰਗਾ ਵੀ ਇਹਨੂੰ ਝਾਰਖੰਡ ਭੇਜੋ, ਹੋਰ ਕੋਈ ਮੁੱਦਾ ਨਹੀਂ ਹੈਗਾ ਇਹ।
ਹੂੰ ਅੱਛਾ, ਠੀਕ ਹੈ। ਮਾਈਆਂ ਨੂੰ ਵੀ ਭੇਜਣਗੇ ਝਾਰਖੰਡ?
ਇਹ ਤਾਂ ਫਿਰ ਤਾਂ ਸਾਰਿਆਂ ਨੂੰ ਇਹਦਾ ਭੇਜਣਾ ਨਾ ਕਾਨੂੰਨ, ਅਸਲ ਤਾਂ ਯੂਨੀਅਨ ਖਤਮ ਕਰਨੀ ਹੈ ਜੀ।
ਇਹ ਤਾਂ ਜੂਨੀਅਰ ਖੜਿਆਉਣੇ ਆ ਜੀ ਇਹਨਾਂ ਨੇ, ਜੂਨੀਅਰ ਖੜਿਆ।
ਭੇਜਣਾ ਭੁੱਜਣਾ ਕੋਈ ਨਾ, ਯੂਨੀਅਨ ਤੋੜਨ ਵਾਸਤੇ ਆਇਆ ਹੋਇਆ।
ਤੁਹਾਡੇ ਮੁਤਾਬਕ ਤਾਂ ਯੂਨੀਅਨ ਖਤਮ ਕਰਨੀ ਹੈ, ਉਹ ਕਹਿੰਦੇ ਵੀ ਫੈਕਟਰੀ ਬੰਦ ਹੋ ਰਹੀ ਹੈ।
ਫੈਕਟਰੀ ਐਂ ਕਿਵੇਂ ਬੰਦ ਹੋ ਜੂ ਜੀ?
ਨਾ ਉਹ ਤਾਂ ਕਹਿੰਦਾ ਬੰਦ ਹੈ ਵੀ ਬਸ ਬਸ ਦੀਵਾਲੀ ਤੱਕ, ਵੀ ਕੱਲ ਤੋਂ ਛੁੱਟੀ ਹੈ ਜੇ ਕੋਈ ਗੱਲ ਹੋਈ ਹੈਗੀ।
ਫਿਰ ਜਿੰਦਾ ਲਾ ਕੇ ਵਗ ਜੀ ਬੰਦਾ, ਫਿਰ ਜਿੰਦਾ ਲਾ ਕੇ ਵਗ ਜੀ ਬੰਦਾ,
ਇਹਦੇ ਚਾਰ ਸਾਲ ਹੋ ਗਏ ਜੀ ਬੰਦ ਕਰਦੇ ਨੂੰ।
ਉਹ ਅੰਦਰਲੇ ਕਹਿੰਦੇ ਫਿਰ ਸਾਡਾ ਰੁਜ਼ਗਾਰ ਮਰਦਾ ਹੈ, ਜਿਹੜੇ ਅੰਦਰਲੇ ਨੇ।
ਜਿਹਦਾ ਜੀ ਪੂਰਾ ਵੀ ਨਹੀਂ, ਸਾਨੂੰ ਜੀਰੇ ਵਾਲੀ ਨੂੰ ਚਾਰ ਸਾਲ ਹੋ ਗਏ ਬੰਦ ਕਰਾਉਂਦੇ ਨੂੰ, ਉਹ ਤਾਂ ਹੋਈ ਨਹੀਂ।
ਕਿਸੇ ਦਾ ਨਹੀਂ ਮਰਦਾ ਜੀ।
ਇਹ ਬੰਦ ਕਰਕੇ ਕਿਵੇਂ ਵਗ ਜੂਗਾ ਇਹ? ਇਹ ਤਾਂ ਇੱਕ ਡਰਾਬੇ ਮਾਰਦਾ ਹੈ। ਹੋਰ ਡਰਾਮੇਬਾਜ਼ੀ
ਡਰਾਮੇਬਾਜ਼ੀ ਹੈ।
ਹਾਂ, ਇਹ ਡਰਾਮੇ ਬਾਜੀ ਜੀ।
ਹੈ। ਇੱਕ ਗੱਲ ਤੁਸੀਂ ਹੋਰ ਦੇਖੋ ਜੀ, ਸਾਲ ਦੇ ਵਿੱਚ ਜਿੰਨੇ ਤਿਉਹਾਰ ਆਉਂਦੇ ਨੇ ਗੁਰੂਆਂ ਦੇ ਜਾਂ ਆਪਣੇ ਸ਼ਹੀਦਾਂ ਦੇ, ਇਹ ਮੁੰਡੇ ਦੇ ਡਿਊਟੀਆਂ ਲਵਾਉਂਦਾ ਇਹ। ਅੱਛਾ, ਆਪ ਉਹਤੇ ਹੁੰਦਾ ਵੀ ਰੇਡ ਪਊਗੀ, ਇਹਨਾਂ ਨੂੰ ਉਹਦੀ ਕੋਈ ਤਨਖਾਹ ਨਹੀਂ ਦਿੰਦਾ ਹੈਗਾ ਇਹ।
ਕਿਉਂ ਬਈ, ਮਿਲਦੀ ਹੈ ਛੁੱਟੀਆਂ ਦੀ ਤਨਖਾਹ?
ਹਾਂ ਜੀ, ਨਾ ਜੀ,
ਹੋਰ ਰੱਬ ਨੇ
ਅੱਛਾ, ਉਹਨਾਂ ਨੂੰ ਮਿਲਦੀ ਹੈ ਅੰਦਰਲੇ ਨੂੰ।
ਉਹਨਾਂ ਸਭ ਕੁਝ ਮਿਲਦਾ ਜੀ।
ਇਹ ਕੀ ਚੱਕਰ ਫਿਰ ਤੁਸੀਂ ਇੰਨੇ ਕੁ ਜਾਣੇ, ਪੰਦਰਾਂ ਪੈਂਹਠ ਜਾਣੇ ਵਿੱਚੋਂ
ਚੱਕਰ ਸਾ- ਸਾਡੀ ਯੂਨੀਅਨ ਉਹ ਹੈ ਜੀ ਗੱਲਾਂ ਇਹ ਕਿਵੇਂ ਕਰਨੀ ਹੈ ਇਹਨਾਂ ਛੁੱਟੀਆਂ ਕੱਟੋ, ਆਪਦੇ ਆਪ ਇੱਧਰ ਭੱਜਣਗੇ।
ਯੂਨੀਅਨ ਤੋੜਨ ਦਾ ਮਕਸਦ ਹੈ।
ਨਾ ਵਿੱਚੋਂ ਤੁਹਾਡੇ ਨਾਲ ਦੇ ਬੰਦੇ ਵੀ ਜਿਹੜੇ ਬਾਗੇ ਤੀ ਉਹ ਕਿਵੇਂ ਆ?
ਉਹਨਾਂ ਦਾ ਬਾਰੇ ਅਸੀਂ ਹੁਣ ਕੁਝ ਨਹੀਂ ਕਹਿ ਸਕਦੇ।
ਉਹਨਾਂ ਨੂੰ ਸਹੂਲਤਾਂ ਮਿਲ ਗਈਆਂ?
ਚਲੋ ਉਹਨਾਂ ਕੋਈ ਸਹੂਲਤ ਮਿਲੀ ਹੋਊਗੀ ਤਾਂ ਗਏ ਹੋਣੇ ਉਹ, ਨਹੀਂ ਬਿਨਾਂ ਸਹੂਲਤ ਦਾ ਕੋਈ।
ਉਹ ਤੁਹਾਡੇ ਨਾਲ ਤੇ ਤੁਹਾਡੀ ਕੈਟਾਗਰੀ ਚੋਂ ਗਏ ਨੇ ਕਿ ਨਾ?
ਹਾਂ ਜੀ ਹਾਂ
ਉਹ ਲਾਲਚ ਦਿੱਤਾ ਗਿਆ ਉਹਨੂੰ ਤਾਂ ਗਏ ਨੇ ਜੀ।
ਹੈ ਜੀ।
ਬਸ ਉਹਨਾਂ ਬਾਰੇ ਤਾਂ ਅਸੀਂ ਕਹਿਣਾ, ਬਾਕੀ ਉਹਨਾਂ ਦੀ ਜਿਵੇਂ ਉਹਨਾਂ ਨੂੰ ਠੀਕ ਲੱਗਦਾ ਤੇ ਉਹਨੇ ਕਰ ਲਿਆ, ਜਿਵੇਂ ਸਾਨੂੰ ਠੀਕ ਲੱਗਦਾ ਅਸੀਂ ਕਰੀਏ, ਨਹੀਂ
ਅਸੀਂ ਮਾੜਾ ਚੰਗਾ ਉਹਨਾਂ ਦੇ ਬਾਰੇ।
ਉਹ ਸਾਨੂੰ ਜਿਵੇਂ ਅਸੀਂ ਬੈਟ ਲੈਣ ਵੇਲੇ ਲੱਗਦੇ ਆ, ਲੱਗਦਾ ਇਹ ਆ ਵੀ ਤੁਹਾਡਾ ਆਪਸ ਵਿੱਚ ਤੁਸੀਂ ਇੱਕ ਦੂਜੇ ਨੂੰ ਬੋਲਣ ਦੇ ਖਿਲਾਫ, ਉਹ ਵੀ ਨਹੀਂ ਤੁਹਾਡੇ ਖਿਲਾਫ ਬਾਹਲਾ ਬੋਲ ਕੇ ਰਾਜੀ, ਯਾਨੀ ਕਿ
ਜਿਵੇਂ। ਹਾਂਜੀ ਹਾਂਜੀ, ਉਹਨਾਂ ਨਾਲ ਬਾਕੀ ਉਹਨਾਂ ਨਾਲ ਸਾਡੀ ਕੋਈ ਲੜਾਈ ਨਹੀਂ, ਸਾਡੀ ਲੜਾਈ ਤਾਂ ਮੈਨੇਜਮੈਂਟ ਨਾਲ ਹੈ, ਰਾਘੋਪੁਰੀ ਨਾਲ ਹੈ। ਉਹਨਾਂ ਨਾਲ ਤਾਂ ਸਾਡੀ ਕੀ, ਉਹਦਾ ਸਾਡੇ ਭਾਈ ਨੇ ਆ, ਪਿੰਡਾਂ ਦੇ ਨੇ, ਅਸੀਂ ਇਕੱਠੇ ਹਾਂ, ਅਸੀਂ ਤਾਂ ਪਿੰਡ 'ਚ ਵੀ ਇਕੱਠਾ ਰਹਿਣਾ। ਉਹਨਾਂ ਨਾਲ ਸਾਡਾ ਕੀ ਰੋਲ ਹੈ? ਉਹਨਾਂ ਨਾਲ ਤਾਂ ਸਾਡਾ ਕੋਈ ਰੋਲ ਨਹੀਂ ਹੈਗਾ। ਸਾਡੀ ਤਾਂ ਮੈਨੇਜਮੈਂਟ
ਉਹ ਤੁਹਾਡੀ ਮਦਦ ਤੁਹਾਡੀ ਮਦਦ ਕਰਨੀ ਚਾਹੀਦੀ ਸੀ ਉਹਨਾਂ ਵੱਲੋਂ।
ਇਹਨਾਂ ਹਾਂਜੀ ਕਰਨੀ ਤਾਂ ਚਾਹੀਦੀ ਸੀ ਜੋ ਆਪਣੇ ਉਹ ਤਾਂ ਮਤਲਬ ਉਹਨੇ ਪਿੱਛੇ ਲਾ ਰੱਖੇ ਨੇ ਇੱਕ ਜੀ, ਚਲੋ ਉਹਨਾਂ ਦੀ ਮਰਜ਼ੀ ਹੈਗੀ ਉਹ।
ਹਾਂ, ਇਸ ਤਾਂ ਇਹੀ ਕਹਿੰਦੇ ਵੀ ਸਾਡੀ ਮਦਦ ਕਰੋ।
ਅੱਛਾ, ਪਿੱਛੇ ਲਾ ਰੱਖੇ ਨੇ।
ਇੱਕ ਹੋਰ ਵੀ ਹੈ ਜੀ, ਜਿਹੜਾ ਕੋਈ ਫੈਸਲਾ ਹੁੰਦਾ ਵਿੱਚ ਨਾਲ ਉਹਨਾਂ ਦਾ ਹੁੰਦਾ, ਜਿਹੜੇ ਪੈਂਹਠ ਬੰਦਿਆਂ ਦਾ ਕੋਈ ਪੇਜ ਵਧੂਗੀ ਜਾਂ ਕੁਛ ਵੀ ਹੈ, ਨਾਲ ਉਹਨਾਂ ਦਾ ਵਧੂ, ਸਾਰਿਆਂ ਦਾ ਵਧੂ।
ਠੀਕ ਹੈ, ਸਾਰਿਆਂ ਦੀ ਵਧੂ, ਸਾਰਿਆਂ ਦਾ ਮੁੱਦਾ ਇਹ।
ਹਾਂ ਜੀ ਹਾਂ, ਕਿਉਂਕਿ ਸਾਡਾ ਤਾਂ ਬਾਅਦ ਚ ਸਾਡਾ ਤਾਂ ਬਾਅਦ ਚ ਵਾਦੇ, ਪਹਿਲਾਂ ਤਾਂ ਉਹਨਾਂ ਦੀ ਵੱਧਦਾ ਹੈ।
ਚੁਰਾਨਵੇਂ ਬੰਦੇ, ਚੁਰਾਨਵੇਂ ਬੰਦਿਆਂ ਦਾ।
ਠੀਕ ਹੈ,
ਲੜਾਈ ਅਸੀਂ ਲੜਦੇ ਹਾਂ ਜੀ, ਬਾਅਦ ਦਾ ਉਹਨਾਂ ਦਾ ਸਾਥ ਹੁੰਦਾ।
ਇਸ ਤਰ੍ਹਾਂ ਦੀਆਂ ਤਸਵੀਰਾਂ।